ਸਤਿ ਸ਼੍ਰੀ ਅਕਾਲ ਜੀ, ਮੈਂ ਰਾਜ ਖੁਰਮੀ, Punjab Mail Punjab News channel ਤੋਂ ਅੱਜ ਤੁਹਾਨੂੰ ਲੈ ਕੇ ਆਇਆ ਮਲੇਰਕੋਟਲਾ ਮਲੇਰਕੋਟਲਾ ਜਿੱਥੇ ਸ੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਹਲਕਾ ਇੰਚਾਰਜ ਮਲੇਰਕੋਟਲਾ ਤੋਂ ਚੌਹਾਨ ਸਾਹਿਬ ਨੇ। ਆਪਾਂ ਇਹਨਾਂ ਨਾਲ ਤੁਹਾਡੀ ਗੱਲ ਕਰਾਉਣੇ ਆ। ਚੌਹਾਨ ਸਾਹਿਬ, ਪਹਿਲਾਂ ਤੁਹਾਡਾ ਚੈਨਲ ਤੇ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ Punjab Mail Punjab News channel ਦਾ ਜੀ ਆਇਆਂ ਨੂੰ ਕਹਿੰਦਾ, ਤੁਹਾਡਾ ਇੱਥੇ ਆਇਆਂ ਨੂੰ ਦਾ ਸਵਾਗਤ ਕਰਦਾ, ਧੰਨਵਾਦ।
ਚੌਹਾਨ ਸਾਹਿਬ, ਤੁਹਾਨੂੰ ਸ੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸ਼੍ਰੋ ਆਪਣਾ ਮਲੇਰਕੋਟਲੇ ਤੇ ਹਲਕਾ ਇੰਚਾਰਜ ਨਿਯੁਕਤ ਕੀਤਾ ਗਿਆ ਦੋ ਸਾਲਾਂ ਤੋਂ ਤਕਰੀਬਨ, ਇਸ ਬਾਰੇ ਤੁਸੀਂ ਕੀ ਕਹੋਗੇ?
ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜੁਆਇਨ ਕੀਤੀ ਸੀ ਔਰ ਮੇਰੇ ਕੰਮਾਂ ਨੂੰ ਦੇਖਦੇ ਹੋਏ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਮੈਨੂੰ ਫਿਰ ਇੱਥੇ ਦਾ ਹਲਕਾ ਇੰਚਾਰਜ ਨਿਯੁਕਤ ਕੀਤਾ ਔਰ ਉਸ ਤੋਂ ਟਾਈਮ ਤੋਂ ਲੈ ਕੇ ਹੁਣ ਤੱਕ ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਚੜ੍ਹਦੀ ਕਲਾ ਦੇ ਲਈ ਹਰ ਕੰਮ ਉਹ ਕਰਦਾ ਆ ਰਿਹਾ। ਜਿਸ ਤਰ੍ਹਾਂ ਕਿ ਅਸੀਂ ਖਡੂਰ ਸਾਹਿਬ ਦੇ ਵਿੱਚ ਜਾ ਕੇ ਉੱਥੇ ਭਾਈ ਅੰਮ੍ਰਿਤਪਾਲ ਜੀ ਦਾ ਪੂਰਾ ਸਮਰਥਨ ਕੀਤਾ, ਕਿਉਂਕਿ ਸਾਡਾ ਖੁਦ ਉੱਥੇ ਕੈਂਡੀਡੇਟ ਸਰਦਾਰ ਹਰਪਾਲ ਸਿੰਘ ਬਲੇਅਰ ਸਾਹਿਬ ਖੜ੍ਹੇ ਸੀਗੇ, ਬਟ ਅਸੀਂ ਆਪਣਾ ਆਪਣੀ ਪਾਰਟੀ ਦਾ ਸਮਰਥਨ ਜਿਹੜਾ ਹੈ ਭਾਈ ਅੰਮ੍ਰਿਤਪਾਲ ਜੀ ਨੂੰ ਦਿੱਤਾ ਸੀਗਾ। ਇਸ ਕਰਕੇ ਆਪਣਾ ਕੈਂਡੀਡੇਟ ਅਸੀਂ ਉੱਥੋਂ ਵਾਪਸ ਲੈ ਲਿੱਤਾ ਸੀ ਔਰ ਉੱਥੋਂ ਆਪਣੀ ਪੂਰੀ ਸਪੋਰਟ ਭਾਈ ਅੰਮ੍ਰਿਤਪਾਲ ਜੀ ਦੇ ਹੱਕ 'ਚ ਕੀਤੀ ਸੀ ਔਰ ਉੱਥੇ ਦੇ ਖਡੂਰ ਸਾਹਿਬ ਦੇ ਲੋਕਾਂ ਨੇ ਬੜੇ ਹੀ ਉਤਸ਼ਾਹ ਦੇ ਨਾਲ ਪੰਜਾਬ ਦੀ ਸੈਕਿੰਡ ਹਾਈਐਸਟ ਲੀਡ ਦੇ ਨਾਲ ਜਿਤਾ ਕੇ ਭਾਈ ਅੰਮ੍ਰਿਤਪਾਲ ਜੀ ਨੂੰ ਪਾਰਲੀਮੈਂਟ ਭੇਜਿਆ ਸੀ। ਪਰ ਜ਼ਾਲਮ ਸਰਕਾਰ ਨੇ ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਇਸ ਤਰ੍ਹਾਂ ਲੈ ਕੇ ਗਏ ਜਿਵੇਂ ਕਿ ਸ਼ਾਇਦ ਕੋਈ ਬਹੁਤ ਵੱਡਾ ਮੁਜਰਿਮ ਹੋਵੇ। ਮੈਨੂੰ ਇਹ ਪਤਾ ਲੱਗਿਆ ਸੀ ਕਿ ਜਦੋਂ ਭਾਈ ਅੰਮ੍ਰਿਤਪਾਲ ਜੀ ਨੂੰ ਸਹੁੰ ਚੁਕਾਉਣੀ ਸੀਗੀ, ਪਾਰਲੀਮੈਂਟ ਲਿਜਾਣਾ ਸੀ, ਤਾਂ ਉਹਨਾਂ ਨੂੰ ਇੱਕ ਫੌਜ ਦੇ ਜਹਾਜ਼ ਦੇ ਰਾਹੀਂ ਡਿਬਰੂਗੜ੍ਹ ਤੋਂ ਲੈ ਕੇ ਸਪੈਸ਼ਲ ਜਹਾਜ਼ ਦੇ ਰਾਹੀਂ ਦਿੱਲੀ ਲਿਆਂਦਾ ਗਿਆ ਔਰ ਦਿੱਲੀ ਵੀ ਪੂਰੀ ਪੈਲਾ ਪੈਰਾ ਮਿਲਟਰੀ ਫੋਰਸ ਦੇ ਵਿੱਚ ਉਹਨਾਂ ਨੂੰ ਉੱਥੇ ਲਿਜਾ ਕੇ ਸਹੁੰ ਚੁਕਾਈ ਗਈ ਹੈ। ਮੈਂ ਕਹਿੰਦਾ ਇਹ ਮੰਦਭਾਗੀ ਹੈ, ਕਿਉਂਕਿ ਇੱਕ ਐਮ ਪੀ ਨੂੰ ਇੱਕ ਤੁਸੀਂ ਕਸਟਡੀ ਦੇ ਵਿੱਚ ਲੈ ਕੇ ਜਾਓਗੇ ਤਾਂ ਉਹ ਲੋਕਾਂ ਦਾ ਚੁਣਿਆ ਹੋਇਆ ਐਮ ਪੀ ਹੈ, ਕਿਉਂਕਿ ਫਿਰ ਇਸ ਤਰ੍ਹਾਂ ਦਾ ਫਿਰ ਅਸੀਂ ਸੰਵਿਧਾਨ ਦੀਆਂ ਧੱਜੀਆਂ ਉਡਾ ਰਹੇ ਹਾਂ, ਕਿਉਂਕਿ ਸੰਵਿਧਾਨ ਨੇ ਹੀ ਸਾਨੂੰ ਹੱਕ ਦਿੱਤਾ ਆਪਣੀਆਂ ਮੰਗਾਂ ਰੱਖਣ ਦਾ, ਆਪਣੀਆਂ ਗੱਲਾਂ ਰੱਖਣ ਦਾ। ਅਗਰ ਸੰਵਿਧਾਨ ਦੇ ਮੁਤਾਬਕ ਅਸੀਂ ਚੱਲ ਰਹੇ ਹਾਂ ਤਾਂ ਉਸ ਦੇ ਉੱਪਰ ਚੱਲਦੇ ਹੋਏ ਜਦੋਂ ਭਾਈ ਅੰਮ੍ਰਿਤਪਾਲ ਜੀ ਨੂੰ ਉੱਥੋਂ ਜਿਤਾਇਆ ਗਿਆ, ਲੋਕਾਂ ਨੇ ਜਿਤਾਇਆ, ਤਾਂ ਅੱਜ ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਬੈਠੇ ਹੋਣਾ ਚਾਹੀਦਾ ਸੀਗਾ। ਅੱਜ ਪਾਰਲੀਮੈਂਟ ਦੇ ਵਿੱਚ ਉਹਨਾਂ ਦੀ ਸੀਟ ਖਾਲੀ ਪਈ ਹੈ। ਉਹ ਕਿੱਦਾਂ ਆਪਣੇ ਹਲਕੇ ਦੇ ਲੋਕਾਂ ਦੀਆਂ ਗੱਲਾਂ ਸੁਣਨਗੇ? ਔਰ ਮੈਂ ਇਹ ਵੀ ਤੁਹਾਡੇ ਚੈਨਲ ਰਾਹੀਂ ਬੇਨਤੀ ਕਰਦਾ ਸਰਕਾਰ ਨੂੰ, ਚਾਹੇ ਉਹ ਸੈਂਟਰ ਸਰਕਾਰ ਹੈ, ਚਾਹੇ ਉਹ ਪੰਜਾਬ ਸਰਕਾਰ ਹੈ, ਕਿਉਂਕਿ ਦੋਨੋਂ ਦੋਨਾਂ ਦੀ ਮਿਲੀ ਭੁਗਤ ਸੀ, ਕਿ ਉਸ ਨੂੰ ਜਲਦ ਤੋਂ ਜਲਦ ਉਸ ਦੇ ਕੇਸਾਂ 'ਚੋਂ ਬਰੀ ਕਰਕੇ ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਬਿਠਾਇਆ ਜਾਵੇ, ਤਾਂ ਕਿ ਉਹ ਆਪਣੇ ਹਲਕੇ ਦੇ ਲੋਕਾਂ ਦੀਆਂ, ਆਪਣੇ ਲੋਕ ਸਭਾ ਹਲਕੇ ਦੇ ਲੋਕਾਂ ਦੀਆਂ ਮੰਗਾਂ ਸੁਣ ਸਕਣ, ਉਹਨਾਂ ਦੀਆਂ ਮੰਗਾਂ ਪੂਰੀਆਂ ਕਰ ਸਕਣ। ਇਹੀ ਮੈਂ ਕਹਿੰਦਾ।
ਕਿਉਂ ਨਹੀਂ ਛੱਡਿਆ ਜਾ ਰਿਹਾ ਅੰਮ੍ਰਿਤਪਾਲ ਜੀ ਨੂੰ? ਇੰਨਾ ਚਿਰ ਹੋ ਗਿਆ, ਐਮਪੀ ਵੀ ਬਣ ਚੁੱਕੇ ਨੇ, ਕੀ ਕਾਰਨ ਹੈ?
ਕਾਰਨ ਤਾਂ ਜੀ ਇਹਨਾਂ ਦਾ ਮੇਨ ਕਾਰਨ ਤਾਂ ਇਹੀ ਹੈ ਕਿ ਵੀ ਇਹ ਨਹੀਂ ਚਾਹੁੰਦੇ ਕਿ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਇਹ ਨਸ਼ਿਆਂ ਤੋਂ ਦੂਰ ਹੋਵੇ। ਭਾਈ ਅੰਮ੍ਰਿਤਪਾਲ ਜੀ ਦਾ ਜਿਹੜਾ ਮੰਤਵ ਸੀ, ਉਹਨਾਂ ਦਾ ਇੱਕ ਉਦੇਸ਼ ਸੀ, ਉਹਨਾਂ ਨੇ ਜਿਹੜਾ ਸ਼ੁਰੂ ਕੀਤਾ ਸੀ ਇੱਕ ਬੀੜਾ, ਉਹ ਇਹੀ ਸੀ ਕਿ ਪੰਜਾਬ ਦੇ ਵਿੱਚ ਨਸ਼ਾ ਬਿਲਕੁਲ ਹੀ ਖਤਮ ਕਰ ਦਿੱਤਾ ਜਾਵੇ, ਜਿਹੜੀ ਨੌਜਵਾਨ ਪੀੜ੍ਹੀ ਹੈ ਇਹਨੂੰ ਅੰਮ੍ਰਿਤ ਛਕਾ ਕੇ ਗੁਰੂ ਦੇ ਲੜ ਲਾਇਆ ਜਾਵੇ ਔਰ ਅੱਛੇ ਕੰਮਾਂ ਦੇ ਵਿੱਚ ਨੌਜਵਾਨ ਪੀੜ੍ਹੀ ਲੱਗੇ। ਬਟ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਵੀ ਸਾਡੇ ਬੱਚੇ ਕਿਧਰੇ ਕੋਈ ਅੱਛੇ ਰਸਤੇ ਚੱਲ ਜਾਣ, ਨਸ਼ਿਆਂ ਤੋਂ ਦੂਰ ਹੋ ਜਾਣ। ਮੈਨੂੰ ਲੱਗਦਾ ਸ਼ਾਇਦ ਇਹੀ ਸੋਚਦੇ ਹੋਇਆਂ ਸਰਕਾਰਾਂ ਨੇ ਭਾਈ ਅੰਮ੍ਰਿਤਪਾਲ ਜੀ ਨੂੰ ਡਿਬਰੂਗੜ੍ਹ, ਇੱਥੋਂ ਹਜ਼ਾਰਾਂ ਕਿਲੋਮੀਟਰ ਦੂਰ ਜੇਲ੍ਹ ਦੇ ਵਿੱਚ ਭੇਜ ਦਿੱਤਾ।
ਚੌਹਾਨ ਸਾਹਿਬ, ਜਿਸ ਤਰ੍ਹਾਂ ਤੁਸੀਂ ਨੇ ਕਿਹਾ ਵੀ ਨਸ਼ਿਆਂ ਵਾਂਗ ਨਸ਼ਿਆਂ ਦਾ ਦਰਿਆ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਵਗ ਰਿਹਾ ਜੀ, ਸਮੁੰਦਰ ਹੈ ਇੱਕ ਤਰ੍ਹਾਂ ਦਾ, ਵਗ ਰਿਹਾ ਪੂਰਾ, ਵੀ ਇਸ ਨੂੰ ਖਤਮ ਕਰਨ ਵਾਸਤੇ ਕੀ ਮੁੱਦਾ ਚੱਕੋਗੇ ਤੁਸੀਂ?
ਇਹੀ ਮੁੱਦਾ ਚੱਕਾਂਗੇ ਅਸੀਂ ਜੋ ਕਿ ਭਾਈ ਅੰਮ੍ਰਿਤਪਾਲ ਜੀ ਨੇ ਚੱਕਿਆ। ਇਹੀ ਸਾਡੀ ਪਾਰਟੀ ਦਾ ਮੰਤਵ ਹੈ, ਇਹੀ ਸਾਡੇ ਪਾਰਟੀ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦਾ ਮੰਤਵ ਹੈ, ਕਿਉਂਕਿ ਉਹ ਅਨਿਆਏ ਦੇ ਖਿਲਾਫ ਚੱਲੇ ਨੇ। ਉਸ ਟਾਈਮ ਉਹ ਐਸ ਐਸ ਪੀ ਦੀ ਪੋਸਟ ਉੱਪਰ ਸੀ। ਜਦੋਂ ਅਨਿਆਏ ਹੋਇਆ ਤਾਂ ਉਹਨਾਂ ਨੇ ਆਪਣੀ ਪੋਸਟ ਦੀ ਪਰਵਾਹ ਨਹੀਂ ਕੀਤੀ, ਆਪਣੀ ਸੀਟ ਦੀ ਪਰਵਾਹ ਨਹੀਂ ਕੀਤੀ, ਉਹਨਾਂ ਨੇ ਬਗਾਵਤ ਕਰਕੇ ਸਰਕਾਰ ਦੇ ਨਾਲ ਮੱਥਾ ਲਾਇਆ। ਅੱਜ ਵੀ ਇਹੀ ਮੱਥਾ ਲਾਉਣ ਵਾਲੀ ਕੋਸ਼ਿਸ਼ ਹੈ ਜਿਹੜੀ ਭਾਈ ਅੰਮ੍ਰਿਤਪਾਲ ਜੀ ਕਰ ਰਹੇ ਹਨ, ਸਾਡੇ ਪਾਰਟੀ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਕਰ ਰਹੇ ਹਨ। ਉਹਨਾਂ ਦੇ ਨਾਲ ਸਾਡੀ ਪੂਰੀ ਪਾਰਟੀ ਦੇ ਅਹੁਦੇਦਾਰ ਜਾਂ ਕਿ ਜਿਹੜੇ ਸਾਡੇ ਵਰਕਰ ਨੇ, ਉਹ ਸਾਰੇ ਇਸ 'ਤੇ ਮਤਲਬ ਨਕਸ਼ੇ ਕਦਮ 'ਤੇ ਅਸੀਂ ਚੱਲ ਰਹੇ ਹਾਂ।
ਪੰਜਾਬ ਦੇ ਵਿੱਚ ਗੁੰਡਾਗਰਦੀ ਵਧ ਰਹੀ ਹੈ, ਅਤਿਆਚਾਰ ਹੋ ਰਹੇ ਨੇ, ਇਸ ਬਾਰੇ ਕੀ ਕਹੋਗੇ?
ਗੁੰਡਾਗਰਦੀ ਤਾਂ ਇੱਥੇ ਐਡੀ ਕੁ ਵੱਧ ਗਈ ਹੈ। ਸਿੱਧੂ ਮੂਸੇਵਾਲਾ ਜੀ ਤੋਂ ਸਰਕਾਰ ਨੇ ਪਹਿਲਾਂ ਤਾਂ ਸਿਕਿਉਰਿਟੀ ਵਾਪਸ ਲਿੱਤੀ, ਜਦੋਂ ਸਿਕਿਉਰਿਟੀ ਵਾਪਸ ਲਿੱਤੀ, ਇੱਥੋਂ ਪਤਾ ਲੱਗਦਾ ਕਿ ਵੀ ਦੂਜੇ ਦਿਨ ਉਹ ਜਦੋਂ ਮਾਰੇ ਗਏ ਤਾਂ ਇਟ ਮੀਨ ਕੋਈ ਨਾ ਕੋਈ ਤਾਂ ਤਾਰਾਂ ਮਿਲਦੀਆਂ ਨੇ ਆਪਸ ਦੇ ਵਿੱਚ, ਗੁੰਡਾਗਰਦੀ ਔਰ ਸਰਕਾਰ ਦੀਆਂ। ਗੁੰਡਾਗਰਦੀ ਸਰਕਾਰ ਤੋਂ ਬਿਨਾਂ ਨਹੀਂ ਹੋ ਸਕਦੀ, ਸਰਕਾਰ ਦੀ ਸ਼ਹਿ 'ਤੇ ਹੀ ਗੁੰਡਾਗਰਦੀ ਹੋ ਰਹੀ ਹੈ। ਅਗਰ ਸਰਕਾਰਾਂ ਚਾਹਣ ਤੇ ਇਹ ਗੁੰਡਿਆਂ ਨੂੰ, ਗੁੰਡੇ ਅਨਸਰਾਂ ਨੂੰ ਜਾਂ ਜਿਹੜੇ ਨਸ਼ੇ ਵੇਚਦੇ ਨੇ, ਇਹਨਾਂ ਨੂੰ ਤਾਂ ਚੌਵੀ ਘੰਟਿਆਂ ਦੇ ਅੰਦਰ ਅੰਦਰ ਪੁਲਿਸ ਫੜ ਕੇ ਸਲਾਖਾਂ ਦੇ ਵਿੱਚ ਦੇ ਦੇਵੇ।
ਮੁੱਖ ਮੰਤਰੀ ਵੱਲੋਂ ਕਿਹਾ ਜਾ ਰਿਹਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਇਆ ਜਾਵੇਗਾ, ਨਸ਼ਾ ਮੁਕਤ ਕੀਤਾ ਜਾਵੇਗਾ, ਇਸ ਬਾਰੇ ਤੁਸੀਂ ਕੀ?
ਮੁੱਖ ਮੰਤਰੀ ਸਾਹਿਬ ਜਿਹੜਾ ਰੰਗ ਰੰਗਲਾ ਪੰਜਾਬ ਬਣਾਉਣ ਨੂੰ ਫਿਰਦੇ ਨੇ, ਉਹ ਅੱਜ ਉਹ ਗੰਧਲਾ ਪੰਜਾਬ ਬਣ ਚੁੱਕਿਆ। ਨਸ਼ਿਆਂ ਦੇ ਦਰਿਆ ਵਗ ਰਹੇ ਨੇ ਉਰੇ। ਇਹ ਪੰਜਾਬ ਨੂੰ ਰੰਗਲਾ ਤਾਂ ਤਾਂ ਬਣਾਇਆ ਜਾ ਸਕਦਾ ਹੈ ਜੇ ਸਾਡੀ ਨੌਜਵਾਨ ਪੀੜ੍ਹੀ ਨੂੰ ਕੰਮਕਾਰ ਮਿਲੇਗਾ। ਜਦੋਂ ਸਾਡੀ ਨੌਜਵਾਨ ਪੀੜ੍ਹੀ ਹੈ ਉਹ ਬਿਲਕੁਲ ਵਿਹਲੀ ਫਿਰ ਰਹੀ ਹੈ, ਉਸ ਨੂੰ ਜਦ ਉਸ ਨੂੰ ਜਦੋਂ ਤੱਕ ਕੰਮ ਨਹੀਂ ਮਿਲੇਗਾ ਨਾ ਤਾਂ ਉਹ ਭਟਕਣਗੇ। ਅਸੀਂ ਸਾਡੇ ਬੱਚੇ ਨੇ ਇਹ, ਚਾਹੇ ਉਹ ਨਸ਼ਿਆਂ 'ਚ ਜੁੜੇ ਨੇ ਜਾਂ ਕਿਤੇ ਗਲਤ ਕੰਮਾਂ ਦੇ ਵਿੱਚ ਲੱਗੇ ਨੇ, ਹਨ ਤਾਂ ਸਾਡੇ ਬੱਚੇ ਉਹ। ਅਸੀਂ ਉਹਨਾਂ ਨੂੰ ਅਗਰ ਨਹੀਂ ਸਮਝਾਵਾਂਗੇ, ਨਹੀਂ ਮੋੜਾਂਗੇ, ਤਾਂ ਫਿਰ ਸਾਡੀਆਂ ਗਲਤੀਆਂ ਨੇ ਇਹ। ਮੈਂ ਕਹਿੰਦਾ ਇਹ ਸਾ ਪੰਜਾਬ ਸਰਕਾਰ ਦੀ ਗਲਤੀ ਹੈ, ਸੈਂਟਰ ਸਰਕਾਰ ਦੀ ਗਲਤੀ ਹੈ, ਜੋ ਕਿ ਸਾਡੇ ਨੌਜਵਾਨੀ ਨੂੰ ਅਗਰ ਕੰਮਕਾਰ ਨਹੀਂ ਦਿਓਗੇ। ਹੁਣ ਕੰਮਕਾਰ ਨਾ ਨਹੀਂ ਹੁੰਦਾ ਤਾਂ ਫਿਰ ਇਹ ਚੋਰੀਆਂ ਵੱਲ ਨੂੰ ਤੁਰਦੇ ਨੇ, ਫਿਰ ਇਹ ਲੁੱਟਾਂ ਖੋਹਾਂ ਵੱਲ ਨੂੰ ਤੁਰਦੇ ਨੇ। ਜਦੋਂ ਇਹਨਾਂ ਦਾ ਨਸ਼ਾ ਟੁੱਟਦਾ, ਫਿਰ ਇਹ ਨਹੀਂ ਦੇਖਦੇ ਕਿ ਸਾਹਮਣੇ ਲੇਡੀਜ਼ ਤੁਰੀ ਜਾ ਰਹੀ ਹੈ, ਇਸ ਦੀ ਬਾਲੀ ਲਾਹੁਣੀ ਹੈ, ਚੈਨੀ ਲਾਹੁਣੀ ਹੈ, ਜਾਂ ਕਿ ਆਹ ਗੱਡੀ ਖੜ੍ਹੀ ਹੈ, ਇਹਦੇ ਵਿੱਚੋਂ ਬੈਟਰੀ ਚੱਕ ਕੇ ਅਸੀਂ ਆਪਣਾ ਨਸ਼ਾ ਪੂਰਾ ਕਰਨਾ ਹੈ।
ਪਰ ਸਰਕਾਰ ਪੂਰਾ ਜ਼ੋਰ ਲਾ ਰਹੀ ਹੈ ਇਸ ਨੂੰ ਬੰਦ ਕਰਾਉਣ ਤੇ, ਕੀ ਤੁਸੀਂ ਇਸ ਬਾਰੇ ਸਹਿਮਤ ਹੋ?
ਇੱਕ ਪਾਸੇ ਤਾਂ ਸਰਕਾਰ ਦਿਖਾਵਾ ਕਰ ਰਹੀ ਹੈ ਕਿ ਅਸੀਂ ਨਸ਼ਿਆਂ ਨੂੰ ਬੰਦ ਕਰਾਉਣੇ ਆ। ਜਦੋਂ ਪੁਲਿਸ ਵਾਲੇ ਨਸ਼ੇ ਨਸ਼ੇੜੀਆਂ ਨੂੰ ਜਾਂ ਨਸ਼ੇ ਵੇਚਣ ਵਾਲਿਆਂ ਨੂੰ ਅਰੈਸਟ ਕਰਕੇ ਲੈ ਕੇ ਜਾਂਦੇ ਨੇ, ਤਾਂ ਫਿਰ ਕਿਉਂ ਉੱਥੇ ਮੰਤਰੀਆਂ ਸੰਤਰੀਆਂ ਦੇ ਫੋਨ ਪਹੁੰਚ ਜਾਂਦੇ ਨੇ? ਉਹਨਾਂ ਨੂੰ ਕਿਉਂ ਮਜਬੂਰ ਕੀਤਾ ਜਾਂਦਾ ਮੁਲਾਜ਼ਮਾਂ ਨੂੰ ਕਿ ਛੱਡ ਦਿਓ ਇਹਨਾਂ ਨੂੰ? ਪੁਲਿਸ ਇਸ ਟਾਈਮ ਮਜਬੂਰ ਹੈ। ਮੈਂ ਕਹਿੰਦਾ ਪੁਲਿਸ ਦੇ ਅਗਰ ਹੱਥ ਖੋਲ੍ਹ ਦਿੱਤੇ ਜਾਣ ਤਾਂ ਚੌਵੀ ਘੰਟਿਆਂ ਦੇ ਵਿੱਚ ਨਸ਼ਾ ਖਤਮ ਹੋ ਸਕਦਾ।
ਮਲੇਰਕੋਟਲੇ ਦੇ ਵਿੱਚ ਵੀ ਨਸ਼ਾ ਬਹੁਤ ਜ਼ਿਆਦਾ ਵਿਕ ਰਿਹਾ ਹੈ, ਇਸ ਬਾਰੇ ਤੁਸੀਂ?
ਬਿਲਕੁਲ, ਸਾਡੇ ਸ਼ਹਿਰ ਦੇ ਇਸ ਟਾਈਮ ਮਲੇਰਕੋਟਲਾ ਮੇਰਾ ਖਿਆਲ ਹੈ ਹੈਡ ਟੋਪ ਲਿਸਟ ਵਿੱਚ ਹੈ। ਮੇਰਾ ਘਰ ਸੱਠੇ ਬਾਜ਼ਾਰ ਦੇ ਏਰੀਏ ਦੇ ਵਿੱਚ ਆਉਂਦਾ ਹੈ। ਰਾਤ ਨੂੰ ਤੁਸੀਂ ਦਸ ਵਜੇ ਤੋਂ ਬਾਅਦ ਜਾ ਕੇ ਉੱਥੇ ਦੇਖ ਲੈਣ, ਹਰ ਚੀਜ਼ਾਂ, ਹਰ ਤਰ੍ਹਾਂ ਦਾ ਨਸ਼ਾ ਮਿਲ ਰਿਹਾ। ਆਪਣੇ ਹੋਸਪਿਟਲ ਦੇ ਬਾਹਰ ਲੋਕ ਖੜ੍ਹੇ ਨੇ। ਮੈਂ ਤੁਹਾਡੇ ਚੈਨਲ ਰਾਹੀਂ ਇਹ ਦੱਸ ਰਿਹਾ ਕਿ ਵੀ ਉਹਨਾਂ ਦੀ ਇੱਕ ਪਹਿਚਾਣ ਵੀ ਅਲੱਗ ਹੀ ਹੁੰਦੀ ਹੈ, ਜਿਹੜੇ ਨਸ਼ੇ ਵੇਚ ਰਹੇ ਨੇ ਔਰ ਜਿਹੜੇ ਨਸ਼ੇ ਕਰ ਰਹੇ ਨੇ। ਪੁਲਿਸ ਇਸ ਟਾਈਮ ਚੁੱਪ ਪਈ ਹੈ। ਪੁਲਿਸ ਅਗਰ ਫੜਦੀ ਵੀ ਹੈ ਤਾਂ ਸਰਕਾਰਾਂ ਜਿਹੜੀਆਂ ਮੰਤਰੀ ਸੰਤਰੀ ਇੱਥੇ ਬੈਠੇ ਨੇ, ਜਿਨ੍ਹਾਂ ਦੇ ਘਰੇ ਅੱਜ ਉਹ ਪਹੁੰਚ ਰਿਹਾ ਕਿ ਵੀ ਠੀਕ ਹੈ, ਇਹਨੂੰ ਤੁਸੀਂ ਫੜਨਾ ਨਹੀਂ ਹੈਗਾ, ਇਹਨਾਂ ਦਾ ਇੱਕ, ਤਾਂ ਫਿਰ ਪੁਲਿਸ ਉੱਥੇ ਕੀ ਕਰੂਗੀ? ਮੈਂ ਬੇਨਤੀ ਕਰਦਾ ਸਰਕਾਰ ਨੂੰ ਕਿ ਵੀ ਅਗਰ ਕੋਈ ਮੁਲਾਜ਼ਮ ਇਹਨਾਂ ਨਸ਼ੇੜੀਆਂ ਨੂੰ ਚੱਕਦੇ ਨੇ, ਇਹਨਾਂ ਨਸ਼ੇੜੀਆਂ ਨੂੰ ਫੜਦੇ ਨੇ, ਨਸ਼ੇ ਤਸਕਰਾਂ ਨੂੰ ਫੜਦੇ ਨੇ, ਤਾਂ ਉਸ ਦੇ ਵਿੱਚ ਸਰਕਾਰ ਉਹਨਾਂ ਦੀ ਮਦਦ ਕਰੇ, ਬਲਕਿ ਉਹਨਾਂ ਨੂੰ ਡਿਸਟਰਬ ਨਾ ਕਰੇ।
ਨਸ਼ਾ ਤਸਕਰਾਂ ਦੇ ਘਰਾਂ ਨੂੰ ਸੀਲ ਕੀਤਾ ਜਾ ਰਿਹਾ ਹੈ, ਪੰਜਾਬ ਸਰਕਾਰ ਵੱਲੋਂ ਇਹ ਮੁਹਿੰਮ ਚਲਾਈ ਗਈ ਹੈ, ਇਸ ਬਾਰੇ ਤੁਸੀਂ ਕੀ?
ਅੱਜ ਤੱਕ ਇੱਕ ਵੀ ਘਰ ਸੀਲ ਨਹੀਂ ਹੋਇਆ ਹੈਗਾ। ਖੁਦ ਮੇਰੇ ਏਰੀਏ ਦੇ ਵਿੱਚ ਨਸ਼ੇ ਇੰਨੇ ਵਿਕ ਰਹੇ ਨੇ, ਦੱਸੋ ਕਿਹੜਾ ਘਰ ਇਹਨਾਂ ਨੇ ਸੀਲ ਕਰ ਦਿੱਤਾ? ਹੁਣ ਅਗਰ ਮੇਰੇ ਵਰਗਾ ਕਹੂਗਾ ਵੀ ਆਹ ਫਲਾਨਾ ਘਰ ਨਸ਼ਾ ਕਰ ਰਿਹਾ, ਤੇ ਨਸ਼ੇੜੀਆਂ ਦਾ ਤਾਂ ਕੰਮ ਹੈ ਵੀ ਉਹਨਾਂ ਦਾ ਇਹਨਾਂ ਦੇ ਲਿੰਕ ਨੂੰ, ਪੁੱਠੇ ਸਿੱਧੇ ਲਿੰਕ ਨੂੰ, ਕੌਣ ਸਾਹਮਣੇ ਆ ਕੇ ਇਹ ਗੱਲ ਕਹੂਗਾ ਵੀ ਆਹ ਘਰ ਨਸ਼ਾ ਕਰ ਰਿਹਾ? ਇਹ ਤਾਂ ਪੁਲਿਸ ਨੇ ਦੇਖਣਾ ਨਾ, ਇਹ ਪ੍ਰਸ਼ਾਸਨ ਨੇ ਦੇਖਣਾ ਨਾ।
ਕੀ ਕਹਿਣਾ ਚਾਹੁੰਦੇ ਮਲੇਰਕੋਟਲਾ ਦੇ ਨਿਵਾਸੀਆਂ ਨੂੰ, ਕੀ ਸੁਨੇਹਾ ਦੇਵੋਗੇ ਇਸ ਨਸ਼ੇ ਬਾਰੇ?
ਮੈਂ ਮਲੇਰਕੋਟਲੇ ਦੀ ਆਵਾਮ ਨੂੰ ਇਹ ਅਪੀਲ ਕਰਦਾ ਕਿ ਇਹ ਚੀਜ਼ਾਂ ਤੋਂ, ਨਸ਼ਿਆਂ ਤੋਂ, ਲੜਾਈ ਝਗੜਿਆਂ ਤੋਂ ਦੂਰ ਰਹਿਣ ਔਰ ਆਪਣੇ ਬੱਚਿਆਂ ਨੂੰ ਅੱਛੀ ਪਰਵਰਿਸ਼ ਔਰ ਅੱਛੀ ਇਹਨਾਂ ਨੂੰ ਹਦਾਇਤ ਦੇਣ, ਤਾਂ ਕਿ ਇਹ ਬੱਚਿਆਂ ਨਸ਼ਿਆਂ ਦੇ ਵੱਲ ਨਾ ਤੁਰਨ, ਕਿਉਂਕਿ ਨੌਜਵਾਨ ਮੁੰਡੇ ਮਰ ਰਹੇ ਨੇ, ਨੌਜਵਾਨ ਬੱਚੇ ਦਿਨ ਪਰ ਦਿਨ ਨਸ਼ਿਆਂ ਦੇ ਬਲੀ ਚੜ੍ਹ ਰਹੇ ਨੇ।
ਮਾਪਿਆਂ ਦੇ ਇਕੱਲੇ ਪੁੱਤਰ ਨੇ ਨੌਜਵਾਨ, ਮਤਲਬ ਕਿ ਜੋ ਵੀ ਨੇ ਨਸ਼ਾ ਕਰਦੇ ਨੇ ਜੀ, ਟੀਕੇ ਲਾਉਂਦੇ ਨੇ, ਗੋਲੀਆਂ ਖਾਂਦੇ ਨੇ, ਤੇ ਕਾਰਨ ਕੀ ਹੈ ਵੀ?
ਵੀਹ ਵੀਹ ਸਾਲ ਦੇ ਮੁੰਡੇ, ਅਠਾਰਾਂ ਅਠਾਰਾਂ ਸਾਲ ਦੇ ਮੁੰਡੇ, ਬਾਈ ਬਾਈ ਸਾਲ ਦੇ ਮੁੰਡੇ ਨਸ਼ਿਆਂ ਦੀ ਬਲੀ ਚੜ੍ਹੇ ਨੇ। ਉਹਨਾਂ ਮਾਵਾਂ ਨੂੰ ਜਾ ਕੇ ਪੁੱਛੋ ਜਿਨ੍ਹਾਂ ਨੇ ਬੱਚੇ ਨੂੰ ਪਾਲਿਆ, ਪਰਵਰਿਸ਼ਿਆ, ਅਠਾਈ ਤੀਹ ਸਾਲ ਦਾ ਕੀਤਾ, ਫਿਰ ਉਹ ਨਸ਼ੇ ਦੀ ਬਲੀ ਚੜ੍ਹ ਜਾਂਦਾ। ਉਸ ਮਾਂ ਦੇ ਉੱਪਰ, ਉਸ ਬਾਪ ਦੇ ਉੱਪਰ, ਉਸ ਭੈਣ ਦੇ ਉੱਪਰ ਔਰ ਉਸ ਪਰਿਵਾਰ ਦੇ ਉੱਪਰ ਕੀ ਬੀਤਦੀ ਹੋਊਗੀ, ਇਹ ਤਾਂ ਉਹੀ ਜਾਣਦੇ ਨਾ ਜਿਨ੍ਹਾਂ ਦੇ ਨਾਲ ਇਹ ਹੋਈ ਹੈ। ਕਿਉਂਕਿ ਜਿਉਂਦਾ ਬਾਪ ਦੇ ਕੰਧੇ ਦੇ ਉੱਪਰ ਹਮੇਸ਼ਾ ਆਪਾਂ ਦੇਖਦੇ ਆਏ ਹਾਂ ਕਿ ਵੀ ਬਾਪ ਦਾ ਜਨਾਜ਼ਾ ਜਿਹੜਾ, ਬਾਪ ਦੀ ਅਰਥੀ ਹੈ ਜਿਹੜੀ, ਉਹ ਪੁੱਤ ਦੇ ਕੰਧਿਆਂ ਉੱਪਰ ਜੱਚਦੀ ਹੈ। ਅਗਰ ਬਾਪ ਦਾ ਕੰਧਾ ਪੁੱਤ ਪੁੱਤ ਦੀ ਅਰਥੀ ਨੂੰ ਲੱਗਦਾ, ਪੁੱਤ ਦੇ ਜਨਾਜ਼ੇ ਨੂੰ ਲੱਗਦਾ, ਮੇਰਾ ਖਿਆਲ ਹੈ ਕਿ ਐਡਾ ਵੱਡਾ ਬੋਝ ਕੋਈ ਨਹੀਂ ਹੈਗਾ। ਇਹ ਉਹਨਾਂ ਮਾਂ ਬਾਪ ਹੀ, ਉਹੀ ਮਾਂ ਬਾਪ ਜਾਣਦੇ ਨੇ ਜਿਨ੍ਹਾਂ ਦੇ ਬੱਚੇ ਵਿਚਾਰੇ ਇਸ ਤਰ੍ਹਾਂ ਗੁੰਮਰਾਹ ਹੋ ਕੇ ਨਸ਼ਿਆਂ ਦੇ ਵੱਲ ਨੂੰ ਤੁਰੇ ਹੋਏ ਨੇ।
ਧੰਨਵਾਦ ਜੀ। ਇਹ ਸੀ ਚੌਹਾਨ ਸਾਹਿਬ, ਜੋ ਮਲੇਰਕੋਟਲਾ ਸ੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਮਲੇਰਕੋਟਲਾ ਤੋਂ ਹਲਕਾ ਇੰਚਾਰਜ ਨੇ, ਜਿਨ੍ਹਾਂ ਨੇ ਨਸ਼ਿਆਂ ਬਾਰੇ ਸਾਨੂੰ ਤੁਹਾਨੂੰ ਚਾਨਣਾ ਪਾਇਆ ਕਿ ਪੰਜਾਬ ਸਰਕਾਰ ਕਿਉਂ ਚੁੱਪ ਹੈ ਇਸ ਬਾਰੇ।